ਅਜਨਾਲੇ ਖੜੇ ਆ, ਅਜਨਾਲੇ ਬਹੁਤ ਜ਼ਿਆਦਾ ਰਾਸ਼ਨ ਪਹੁੰਚਿਆ। ਤਸਵੀਰਾਂ ਤੁਹਾਨੂੰ ਡਰੋਨ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਹੜ੍ਹ ਦਾ ਨੁਕਸਾਨ ਜਿਹੜਾ ਉਹਦਾ ਜਾਇਜ਼ਾ ਬਹੁਤ ਵੱਡੇ ਪੱਧਰ ਤੇ ਉਦੋਂ ਹੀ ਲਿਆ ਜਾ ਸਕੂਗਾ ਜਦੋਂ ਪਾਣੀ ਹੇਠਾਂ ਜਾਊਗਾ। ਹਾਲਾਂਕਿ ਡੇਰਾ ਬਾਬਾ ਨਾਨਕ, ਰਮਦਾਸ, ਗੁਰਦਾਸਪੁਰ ਇੱਧਰ ਦੇ ਕੁਝ ਇਲਾਕਿਆਂ ਦੇ ਵਿੱਚ ਪਾਣੀ ਹੇਠਾਂ ਆਇਆ ਜ਼ਰੂਰ ਹੈ, ਪਰ ਪਿੰਡਾਂ 'ਚ ਹਾਲੇ ਤਬਾਹੀ ਦਾ ਮੰਜ਼ਰ ਉਵੇਂ ਹੀ ਜਾਰੀ ਹੈ। ਬਹੁਤ ਸਾਰੇ ਪਿੰਡਾਂ 'ਚ ਪਾਣੀ ਉਵੇਂ ਹੀ ਖੜਾ ਹੈ। ਸਰਕਾਰ ਵੱਲੋਂ ਅੱਜ ਕੁਝ ਅੰਕੜੇ ਜਾਰੀ ਕੀਤੇ ਗਏ ਨੇ, ਜਿਹਦੇ ਵਿੱਚ ਲੋਪੋਕੇ, ਅਜਨਾਲਾ, ਡੇਰਾ ਬਾਬਾ ਨਾਨਕ ਇਲਾਕਿਆਂ ਦੇ ਪਿੰਡਾਂ ਦੇ ਵੇਰਵੇ ਦਿੱਤੇ ਗਏ ਨੇ। ਕਿਤੇ 74 ਪਿੰਡ ਨੇ, ਕਿਤੇ 75 ਪਿੰਡ ਨੇ, ਉਹਨਾਂ ਦੇ ਨਾਮ ਦੱਸੇ ਗਏ ਹੈ। ਰਿਲੀਫ ਕੈਂਪ ਸਰਕਾਰ ਵੱਲੋਂ ਜਿਹੜੇ ਲਾਏ ਗਏ ਆ ਬਕਾਇਦਾ ਤੌਰ ਤੇ ਡੀਸੀ ਵੱਲੋਂ, ਉਹਦੇ ਜ਼ਿਲ੍ਹੇ ਦੇ ਵਿੱਚ ਜਿਹੜੇ ਜਿਹੜੇ ਸਟੇਸ਼ਨ ਜਿੱਥੇ ਬਣਾਏ ਆ ਕੈਂਪਸ, ਜਿੱਥੇ ਤੁਸੀਂ ਇਹ ਸਮਾਨ ਦੇ ਸਕਦੇ ਹੋ, ਉਹਦੀ ਜਾਣਕਾਰੀ ਜਿਹੜੀ ਹੈ ਉਹ ਸਰਕਾਰ ਵੱਲੋਂ ਦਿੱਤੀ ਗਈ ਹੈ ਔਰ ਨੰਬਰਸ ਪ੍ਰੋਵਾਈਡ ਕੀਤੇ ਗਏ। ਪਰ ਆਮ ਲੋਕ ਜਿਹੜੇ ਹੈ ਹੜ੍ਹ ਲੈ ਆਏ ਰਾਸ਼ਨ ਦਾ, ਲੰਗਰ ਦਾ, ਪਾਣੀ ਦੀਆਂ ਬੋਤਲਾਂ ਜਿਹੜੀਆਂ ਦੂਜੇ ਸੂਬਿਆਂ 'ਚ ਜੇ ਕੋਈ ਮਾਰਾਮਾਰੀ ਹੁੰਦੀ ਹੈ ਤਾਂ ਜਿਹੜੀ ਪਾਣੀ ਦੀ ਬੋਤਲ 80 ਦੀ 100 ਦੀ ਹੋ ਜਾਂਦੀ ਹੈ, ਇੱਥੇ ਰੁਲੀਆਂ ਪਈਆਂ ਨੇ। ਬਾਬਿਆਂ ਦੇ ਵੱਲੋਂ, NGOs ਦੇ ਵੱਲੋਂ, ਗੁਰੂ ਘਰ ਦੀਆਂ ਕਮੇਟੀਆਂ, ਨੇੜੇ ਤੇੜੇ ਪਿੰਡਾਂ ਦੇ ਲੋਕ, ਆਮ ਸਧਾਰਨ ਲੋਕ, NRI ਵੀਰ, ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ, ਇਹ ਸਾਰੀ ਇਕੱਠੀ ਹੋ ਕੇ ਪੰਜਾਬ ਦੇ ਵਾਸਤੇ ਖੜ ਗਈ ਤੇ ਲੋਕਾਂ ਨੂੰ ਚੜ੍ਹਦੀ ਕਲਾ ਦਾ ਸੁਨੇਹਾ ਦੇ ਰਹੇ ਨੇ। ਇਹ ਤਸਵੀਰਾਂ ਡਰੋਨ ਦੀਆਂ ਜਿਹੜੀਆਂ ਦੇਖ ਰਹੇ ਹੋ ਤੁਸੀਂ, ਇਹ ਅਜਨਾਲਾ ਇਲਾਕੇ ਦੀਆਂ ਤਸਵੀਰਾਂ ਨੇ। ਇਹ ਸੱਕੀ ਬੰਦ ਦੇ ਨਾਲ ਨਾਲ ਜਿਹੜੇ ਪਿੰਡ ਨੇ, ਇਹ ਉਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਟਰੈਕਟਰਾਂ ਦਾ ਰਸ਼, ਟਰੈਕਟਰ ਜਿਹੜੇ ਨੇ ਇਹ ਸਾਰੇ ਉਹ ਨੇ ਜਿਹੜੇ ਰਾਸ਼ਨ ਰਸਦ ਲੈ ਕੇ ਪਹੁੰਚ ਰਹੇ ਹੈ। ਕਿਤੇ ਕਿਤੇ ਜ਼ਰੂਰ ਖਬਰਾਂ ਆਈਆਂ ਕਿ ਜਿਹੜਿਆਂ ਨੂੰ ਲੋੜ ਨਹੀਂ ਸੀ ਉਹ ਵੀ ਰਾਸ਼ਨ ਲੈ ਗਏ। ਕਿਤੇ ਕਿਤੇ ਵੀ ਖਬਰਾਂ ਆਈਆਂ ਕਿ ਕੋਈ ਲੋਕ ਜਿਹੜੇ ਸੁੱਕੇ ਥਾਂ ਬੈਠੇ ਉਹ ਵੀ ਲਿਜਾ ਰਹੇ ਆ। ਪਰ ਓਵਰਆਲ ਦੇਖੀਏ ਤਾਂ ਵੱਡੀ ਮਦਦ ਹੋ ਰਹੀ ਹੈ। ਜੇ ਇਹ ਨਾ ਇੱਥੇ ਸਪੋਰਟ ਆਉਂਦੀ ਤਾਂ ਬਹੁਤ ਵੱਡੀ ਮੁਸੀਬਤ ਬਣਨੀ ਸੀ। ਮੀਂਹ ਅੱਜ ਘੱਟ ਸੀਗਾ, ਕਣੀ ਥੋੜੀ ਥੋੜੀ ਕਣੀ ਪੈਂਦੀ ਰਹੀ ਹੈ। ਬਹੁਤ ਹੈਵੀ ਰੇਨਸ ਇਸ ਇਲਾਕੇ ਦੇ ਵਿੱਚ ਅੱਜ ਨਹੀਂ ਹੋਈਆਂ। ਔਰ ਇਹਦੇ ਨਾਲ ਰਾਹਤ ਦੀ ਗੱਲ ਇਹ ਸੀ ਕਿ ਛੱਤਾਂ ਤੇ ਬੈਠੇ ਲੋਕ ਜਿਹੜੇ ਥੱਲੇ ਪਾਣੀ ਦੀ ਮਾਰ ਦੇ ਨਾਲ ਆਪਦੀਆਂ ਛੱਤਾਂ ਤੇ ਬੈਠੇ ਤਰਪਾਲਾਂ ਲਾ ਕੇ, ਉਹਨਾਂ ਲਈ ਕੁਝ ਰਾਹਤ ਦੀ ਖਬਰ ਸੀ। ਠੀਕ ਮੌਸਮ ਰਿਹਾ ਤਾਂ ਕਿ ਨਾ ਧੁੱਪ ਚੜੀ ਨਾ ਮੀਂਹ ਪਿਆ, ਇਹਦੇ ਨਾਲ ਲੋਕ ਥੋੜੇ ਜੇ ਦਿਨ ਚੰਗੇ ਕੱਟ ਸਕੇ ਹੈ। ਪਰ ਸਵੇਰੇ ਅਰਲੀ ਮਾਰਨਿੰਗ ਬਹੁਤ ਤੇਜ਼ ਮੀਂਹ ਪਿਆ। ਜਦੋਂ ਮੀਂਹ ਪੈਂਦਾ ਤਾਂ ਲੋਕਾਂ ਦੇ ਹਾਲਾਤ ਚੰਗੇ ਨਹੀਂ ਰਹਿੰਦੇ, ਪਾਉਣ ਵਾਲੇ ਕੱਪੜਿਆਂ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਹਜ਼ਾਰਾਂ ਦੀ ਗਿਣਤੀ 'ਚ ਇਹ ਲੋਕ ਕਹਿ ਰਹੇ ਆ ਕਿ ਕੀ ਲਿਆਇਆ ਜਾਵੇ, ਕਿਵੇਂ ਲਿਆਇਆ ਜਾਵੇ। ਹਾਲਾਂਕਿ ਮੈਨੇਜਮੈਂਟ ਦਾ ਥੋੜਾ ਜਿਹਾ ਇਹ ਫੇਲੀਅਰ ਹੈ ਕਿ ਕੋਈ ਇੱਕ ਬੰਦਾ ਜਾਂ ਕੋਈ ਇੱਕ ਸਥਾਨ ਨਹੀਂ ਬਣਾਇਆ ਗਿਆ ਜਿੱਥੇ ਆ ਕੇ ਸਮਾਨ ਰਾਸ਼ਨ ਜਮ੍ਹਾਂ ਕਰਾਇਆ ਜਾਵੇ ਤੇ ਅੱਗੇ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ। ਇਹ ਵੀ ਗੱਲਾਂ ਸੁਣਨ ਨੂੰ ਆ ਰਹੀਆਂ ਕਿ ਜਿਹੜੇ ਪ੍ਰਾਈਵੇਟ ਬੰਦੇ ਆਪਦੇ ਤੌਰ ਤੇ ਲਿਆ ਰਹੇ, ਉਹਨਾਂ ਦਾ ਰਾਸ਼ਨ ਕੋਈ ਹੋਰ ਆਪਦੇ ਨਾਂ ਤੋਂ ਵੇਚ ਰਿਹਾ। ਕ੍ਰੈਡਿਟ ਵਾਰ ਵੀ ਇੱਥੇ ਚੱਲ ਰਹੀ ਹੈ, ਇਹ ਸਭ ਵੀ ਹੋ ਰਿਹਾ। ਜਿੱਥੇ ਚੜ੍ਹਦੀ ਕਲਾ 'ਚ ਨੇ ਪੰਜਾਬੀ, ਜਿੱਥੇ ਇਸ ਭਾਣੇ ਦੇ ਵਿੱਚ ਉਹ ਸਬਰ ਤੇ ਸੰਤੋਖ ਦੇ ਵਿੱਚ ਨੇ, ਉੱਥੇ ਨਿੱਕੀਆਂ ਨਿੱਕੀਆਂ ਘਟਨਾਵਾਂ ਵਾਪਰਦੀਆਂ ਜ਼ਰੂਰ ਨਜ਼ਰ ਆਈਆਂ।
ਪੰਜਾਬ ਦੀਆਂ ਵੱਡੀਆਂ ਸੰਸਥਾਵਾਂ Misl Satluj, Global Sikhs, Khalsa Aid, Initiators of Change, Hemkunt Foundation, Nirpakh Seva, ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਦਲ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਜਿਹੜੇ ਬੰਦੇ ਨੇ, ਉਹ ਸਾਰੇ ਮਿਲ ਕੇ ਆਪੋ ਆਪਣੇ ਤਰੀਕੇ ਦੇ ਨਾਲ ਲੋਕਾਂ ਤੱਕ ਅਪਰੋਚ ਕਰਕੇ ਪਹੁੰਚ ਰਹੇ ਆ। ਪਰ ਅਸਲ ਲੜਾਈ ਇਸ ਤੋਂ ਬਾਅਦ ਹੋਣੀ ਹੈ ਜਦੋਂ ਪਾਣੀ ਹੇਠਾਂ ਚਲੇ ਜਾਣੇ ਹੈ। ਪਾਣੀ ਹੇਠਾਂ ਜਾਣ ਤੋਂ ਬਾਅਦ ਮੁਸੀਬਤ ਇਹ ਹੈ ਕਿ ਜੋ ਗਾਰ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਲੋਕਾਂ ਦੇ ਚੜੀ ਹੋਊਗੀ, ਲੋਕਾਂ ਦਾ ਸਮਾਨ ਖਰਾਬ ਹੋ ਗਿਆ, ਪਸ਼ੂ ਡੰਗਰ ਮਰ ਗਿਆ, ਉਹਦਾ ਭਰਪਾਈ ਬਹੁਤ ਔਖੀ ਹੈ। ਅਗਲੇ 2-3 ਮਹੀਨੇ ਰੀਹੈਬ ਚੱਲੂਗਾ। ਰੀਹੈਬ ਦੇ ਵਿੱਚ ਸੜਕਾਂ ਟੁੱਟੀਆਂ ਉਹ ਸਰਕਾਰ ਨੇ ਬਣਾਉਣੀਆਂ। ਲੋਕਾਂ ਦੇ ਘਰ ਲਈ ਬਹੁਤ ਸਾਰੇ ਲੋਕ ਮਦਦ ਵਾਸਤੇ ਅੱਗੇ ਆ ਰਹੇ ਆ। ਖਾਸ ਤੌਰ ਤੇ ਫਿਲਮ ਮਿਊਜ਼ਿਕ ਇੰਡਸਟਰੀ ਆਈ ਹੈ, ਜਿਹਦੇ 'ਚ AP Dhillon, Karan Aujla, Diljit Dosanjh, Gippy Grewal, Ranjit Bawa, Ammy Virk ਔਰ ਤਮਾਮ ਬਾਕੀ ਮਾਸਟਰ ਸਲੀਮ, ਇੰਦਰਜੀਤ ਨਿੱਕੂ, ਜਸਬੀਰ ਜੱਸੀ, ਸਾਰੇ ਲੋਕ ਅੱਗੇ ਆ ਰਹੇ ਆ। ਗੁਰਦਾਸ ਮਾਨ ਨੇ 25 ਲੱਖ ਰੁਪਏ ਦੀ ਡੋਨੇਸ਼ਨ ਦੀ ਗੱਲ ਕਹੀ ਹੈ। ਵਿੱਕੀ ਕੌਸ਼ਲ ਨੇ ਅੱਜ ਡੋਨੇਸ਼ਨ ਭੇਜੀ ਹੈ ਪੰਜਾਬ ਦੇ ਵਿੱਚ। ਸੋਨਮ ਬਾਜਵਾ, ਨੀਰੂ ਬਾਜਵਾ ਨੇ ਡੋਨੇਸ਼ਨਸ ਭੇਜੀਆਂ ਨੇ। ਅੰਮ੍ਰਿਤ ਮਾਨ ਹੋਣੇ ਦੀ ਟੀਮ ਇੱਥੇ ਅੱਜ ਜਿਹੜਾ ਉਹ ਪਸ਼ੂਆਂ ਦਾ ਚਾਰਾ ਉਹ ਡਿਸਟ੍ਰੀਬਿਊਟ ਕਰ ਰਹੀ ਹੈ। ਜਾਰਡਨ ਸੰਧੂ ਕੱਲ ਡਿਸਟ੍ਰੀਬਿਊਟ ਕਰਕੇ ਗਏ ਹੈ, ਇੰਦਰਜੀਤ ਨਿੱਕੂ ਕਰਕੇ ਗਏ, ਸੁਨੰਦਾ ਸ਼ਰਮਾ ਇੱਥੇ ਸੀਗੀ। ਤਾਂ ਪੂਰੀ ਇੰਡਸਟਰੀ ਜਿਹੜਾ ਜਿੱਥੇ ਜਿੱਥੇ ਹੈ ਉਹ ਕਰ ਰਿਹਾ ਹੈ। ਰਵਨੀਤ ਕੰਟੀਨੀ ਮੰਡੀ ਵਾਲਾ, ਸ਼ੁਭ ਦਾ ਬ੍ਰਦਰ ਔਰ ਉਹਨਾਂ ਦਾ ਪਰਿਵਾਰ ਉਹ ਕੰਟਰੀਬਿਊਟ ਕਰ ਰਹੇ ਨੇ। ਦਾ ਲੈਂਡਰਸ ਵਾਲੇ ਵੀਰ ਕੰਟਰੀਬਿਊਟ ਕਰ ਰਹੇ ਹੈ। ਸਾਰੀ ਇੰਡਸਟਰੀ ਜਿਹੜੀ ਹੈ ਉਹ ਆ ਕੇ ਖੜ ਗਈ ਹੈ। ਬਲਕਾਰ ਅਣਖੀਲਾ ਹੋਰੇ ਕੱਲ ਅਸੀਂ ਨਜ਼ਰ ਆਏ ਸੀਗੇ, ਉਹ ਦੇਖਿਆ। ਰਣਦੀਪ ਹੁੱਡਾ ਅੱਜ ਬੰਬੇ ਤੋਂ ਆਇਆ, ਉਹ ਗੁਰਦਾਸਪੁਰ ਵਾਲੇ ਇਲਾਕੇ ਦੇ ਵਿੱਚ ਗਲੋਬਲ 6 ਦੀ ਟੀਮ ਦੇ ਨਾਲ ਹੈ। ਕਰਨ ਜੋਹਰ ਨੇ ਹੁਣ ਥੋੜੀ ਦੇਰ ਪਹਿਲਾਂ ਟਵੀਟ ਕੀਤਾ। ਤਾਂ ਹੌਲੀ ਹੌਲੀ ਜਿਹੜੀ ਇਹ ਵੱਡੀ ਮੁਹਿੰਮ ਸੀਗੀ, ਜਿਹੜੀ ਪੰਜਾਬੀ ਪੰਜਾਬ ਨਾਲ ਖੜੇ ਤੇ ਬਾਕੀ ਲੋਕ ਵੀ ਹੌਲੀ ਹੌਲੀ ਨਾਲ ਇਹਦੇ ਵਿੱਚ ਸਾਥ ਦੇਣ ਵਾਸਤੇ ਆ ਰਹੇ ਹੈ। ਲੋਕਾਂ ਦਾ ਅਸਲ ਨੁਕਸਾਨ ਪਾਣੀ ਹੇਠਾਂ ਜਾਣ ਤੋਂ ਬਾਅਦ ਪਤਾ ਲੱਗਣਾ ਹੈ। ਕਈਆਂ ਦੇ ਪਸ਼ੂ ਮਰੇ ਹੈ, ਕਈਆਂ ਦੇ ਜੀ ਰੁੜੇ ਹੈ ਜਿਹੜੇ, ਹਾਲਾਂਕਿ ਗਿਣਤੀ ਭਾਵੇਂ ਥੋੜੀ ਹੈ ਪਰ ਰੁੜੇ। ਥੋੜੀ ਦੇਰ ਪਹਿਲਾਂ ਇੱਕ ਨੌਜਵਾਨ ਨੂੰ ਦੱਸਿਆ ਜਾ ਰਿਹਾ ਇੱਥੇ ਹਾਰਟ ਅਟੈਕ ਵੀ ਸ਼ਾਇਦ ਆਇਆ, ਉਹਨੂੰ ਹਸਪੀਟਲ ਲੈ ਕੇ ਗਏ ਹੈ। ਉਹਦੀ ਅਪਡੇਟ ਵੀ ਤੁਹਾਨੂੰ ਦੇਵਾਂਗੇ ਕਿ ਵੀਰ ਦਾ ਕੀ ਹਾਲ ਹੈ। ਸੋ ਓਵਰਆਲ ਸਥਿਤੀ ਦੀ ਜੇਕਰ ਮੈਂ ਗੱਲ ਕਰਾਂ, ਜਿਹੜੀ ਗੰਭੀਰ ਬਣੀ ਹੋਈ ਸਥਿਤੀ ਹੈ, ਅਜੇ ਵੀ ਪਾਣੀ ਬਹੁਤ ਖੜਾ ਪਿੰਡਾਂ ਦੇ ਵਿੱਚ, ਅਜੇ ਨੇੜੇ ਤੇੜੇ ਦੇ ਪਿੰਡਾਂ 'ਚ ਪਾਣੀ ਹੈ ਔਰ ਉਸ ਪਾਣੀ ਦੇ ਹੇਠਾਂ ਜਾਣ ਤੋਂ ਬਾਅਦ ਖੇਤਾਂ ਨੂੰ ਦੁਬਾਰਾ ਵਾਹਨਾਂ ਨੂੰ ਜਿਹੜਾ ਉਹ ਤਿਆਰ ਕਰਨ ਦਾ ਕੰਮ, ਡੀਜ਼ਲ ਲੱਗੂਗਾ, ਟਰੈਕਟਰ ਲੱਗਣਗੇ, ਘਰਾਂ ਦੇ ਵਿੱਚ ਜਿਹੜਾ ਗਾਰ ਚੜਿਆ ਹੈ ਉਹਨੂੰ ਕੱਢਣ ਦਾ ਕੰਮ ਹੈ। ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਕਿਸੇ ਦੀਆਂ ਪੇਟੀਆਂ, ਕੱਪੜੇ, ਲੀੜੇ, ਗੱਦੇ, ਬੈੱਡ, LEDਆਂ, ਫਰਿੱਜ, ਵਾਸ਼ਿੰਗ ਮਸ਼ੀਨਾਂ ਉਹ ਖਰਾਬ ਹੋ ਗਈਆਂ, ਉਹ ਸਾਰਾ ਕੁਝ ਤਬਾਹ ਹੋ ਗਿਆ ਉਹਨਾਂ ਦਾ, ਉਹਦਾ ਮੁੜ ਵਸੇਬੇ ਦਾ ਕੰਮ ਹੈ। ਕਈਆਂ ਦੇ ਘਰਾਂ ਦੀਆਂ ਨੀਆਂ ਜਿਹੜੀਆਂ ਉਹਦਾ 'ਚ ਪਾਣੀ ਜਾਣ ਨਾਲ ਘਰ ਇੱਕ ਪਾਸੇ ਨੂੰ ਬਹਿ ਗਏ ਨੇ, ਉਹਦੀ ਰੀਕਨਸਟਰਕਸ਼ਨ ਜਾਂ ਉਹਦੀ ਰਿਪੇਅਰ ਦਾ ਕੰਮ ਹੈ। ਇਸ ਤਰ੍ਹਾਂ ਦੀਆਂ ਬਹੁਤ ਕਹਾਣੀਆਂ ਨੇ ਜਿਹੜੀਆਂ ਸ਼ਾਇਦ ਤੁਹਾਡੇ ਤੱਕ ਨਾ ਪਹੁੰਚਣ, ਪਰ ਪਿੱਛੇ ਕੰਮ ਦੀ ਬਹੁਤ ਲੋੜ ਹੈ। ਤਾਂ ਸਾਰੇ ਵੀਰ ਜਿਹੜੇ ਦਿਨ ਰਾਤ ਕੰਮ ਕਰ ਰਹੇ ਆ, ਕੱਲ ਇੱਥੇ ਜਿੱਥੇ ਖੜੇ ਆ ਗਿੱਪੀ ਗਰੇਵਾਲ ਹੋਣਾ ਨੇ ਟਰੱਕ ਭੇਜੇ ਸੀਗੇ, ਚਾਰ ਦੇ, ਉਹ ਇੱਥੋਂ ਡਿਸਟ੍ਰੀਬਿਊਟ ਕੀਤੇ ਗਏ ਆ। ਹਾਲਾਂਕਿ ਛੋਟੀਆਂ-ਛੋਟੀਆਂ ਪ੍ਰੋਬਲਮਸ ਆਉਂਦੀਆਂ, ਲੋਕ ਹਫੜਾ ਦਫੜੀ ਹੋ ਜਾਂਦੀ ਹੈ, ਅਸੀਂ ਸਮਝ ਸਕਦੇ ਹਾਂ ਹੜ੍ਹਾਂ ਦੇ ਮਾਹੌਲ 'ਚ ਇਹ ਥੋੜੀ ਜਿਹੀ ਇਹ ਪ੍ਰੋਬਲਮ ਆਊਗੀ। ਤਾਂ ਜਿੰਨੇ ਲੋਕ ਕੰਮ ਕਰ ਰਹੇ ਆ, ਇੰਡਸਟਰੀ ਜਿਹੜੀ ਕੰਮ ਕਰ ਰਹੀ ਹੈ, ਜਿੰਨੇ ਬੀ ਪ੍ਰੈਕ ਦਾ, ਜਾਨੀ ਦਾ ਉਹ ਕੰਟਰੀਬਿਊਟ ਕਰ ਰਹੇ, ਰਜੀਵ ਠਾਕੁਰ, ਕਪਿਲ ਸ਼ਰਮਾ ਨੇ ਕੰਟਰੀਬਿਊਟ ਕੀਤਾ, ਤਾਂ ਸਾਰੀ ਇੰਡਸਟਰੀ ਕੰਟਰੀਬਿਊਟ ਕਰ ਰਹੀ ਹੈ, ਅਸੀਂ ਜਿਵੇਂ ਜਿਵੇਂ ਨਾਂ ਲੈ ਰਹੇ ਹਾਂ। ਇਸ ਤੋਂ ਇਲਾਵਾ ਖਾਸ ਤੌਰ ਤੇ ਗਲੋਬਲ ਸਿੱਖ ਸੰਸਥਾ ਬਹੁਤ ਚੰਗਾ ਕੰਮ ਕਰ ਰਹੀ ਹੈ, Initiators of Change, Khalsa Aid, ਇਹ ਸਾਰੀਆਂ ਸੰਸਥਾਵਾਂ ਦਿਨ ਰਾਤ ਲੱਗੀਆਂ ਹੋਈਆਂ, ਇਹ ਕੰਮ ਕਰ ਰਹੀਆਂ ਨੇ। ਸੋ ਅਸੀਂ ਜਿੱਥੇ ਡਰੋਨ ਦੇ ਸ਼ਾਟਸ ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਨਾਲ ਹੀ ਨਾਲ ਹਾਲਾਤ ਦੇ ਅਪਡੇਟਸ ਔਰ ਕੀ ਕੀ ਵਾਪਰ ਰਿਹਾ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਸਮਾਨ ਪਹੁੰਚ ਰਿਹਾ, ਟਰਾਲੀਆਂ ਪਹੁੰਚ ਰਹੀਆਂ, ਲੋਕ ਆ ਰਹੇ, ਪਰ ਬੂੰਦਾਬਾਂਦੀ ਫਿਰ ਸ਼ੁਰੂ ਹੋਈ ਹੈ, ਮੀਂਹ ਫਿਰ ਸ਼ੁਰੂ ਹੋਇਆ। ਕੈਮਰਾ ਪਰਸਨ ਹਰਪ੍ਰੀਤ ਸਿੰਘ ਤੇ ਮਲਕੀਤ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV Ajnala.